ਇੱਥੇ ਬੈਠ। ਮੈਂ ਤੈਨੂੰ ਕੁਝ ਵੀ ਕਹਿ ਲਾਂ, ਜਿੰਨੀ ਮਰਜ਼ੀ ਤੇਰੇ ਤੇ ਸਖਤੀ ਕਰਦਾ, ਪਰ ਨਾ ਤੂੰ ਫਿਰ ਵੀ ਮੇਰੇ ਨਾਲ ਐਡਜਸਟਮੈਂਟ ਕਰਦੀ ਹੈ। ਜਿੰਨੀ ਸੋਹਣੀ ਤੂੰ ਉੱਤੋਂ ਆ ਨਾ, ਓਨਾ ਹੀ ਸੋਹਣਾ ਤੇਰਾ ਦਿਲ। ਤੈਨੂੰ ਕੀ ਗੱਲ, ਗਿਫਟ ਪਸੰਦ ਨਹੀਂ ਆਇਆ? ਮੈਨੂੰ ਪਾ ਕੇ ਨਹੀਂ ਵਿਖਾਏਂਗੀ?
ਪਾਉਣੀ।
ਕੋਈ ਨਹੀਂ, ਇਹ ਝਾਂਜਰਾਂ ਨਾ ਆਪਣੇ ਹੱਥਾਂ ਨਾਲ ਤੇਰੇ ਪੈਰਾਂ 'ਚ ਪਾਉਂਗਾ ਮੈਂ। ਸੋਹਣੀ ਆ ਨਾ?
ਸੋਹਣੀਆਂ।
ਇੱਧਰ ਕਰ ਲਾ। ਸੋਹਣੀਆਂ ਲੱਗ ਰਹੀਆਂ ਨਾ? ਕੁਛ ਨਹੀਂ ਲੱਗਦਾ ਮੈਨੂੰ।
ਖੁਸ਼ ਤੇ ਤੁਹਾਨੂੰ ਪਤਾ ਆਪਣੀ ਜ਼ਿੰਦਗੀ 'ਚ ਨਾ ਥੋੜ੍ਹੀ ਜਿਹੀ ਆਜ਼ਾਦੀ ਵੀ ਤੇ।
ਕਿਉਂ, ਮੈਂ ਤੈਨੂੰ ਆਜ਼ਾਦ ਨਹੀਂ ਰੱਖਦਾ? ਕਿਹੜੀ ਆਜ਼ਾਦੀ ਚਾਹੀਦੀ ਤੈਨੂੰ? ਘੁੰਮਣ ਫਿਰਨ ਜਾਣਾ ਕਿਤੇ? ਘੁੰਮਣ ਫਿਰਨ ਚਲੀਏ? ਦਿਲ ਕਰਦਾ ਹੈ?
ਚੱਲੋਗੇ?
ਹਾਂ, ਕੋਈ ਗੱਲ ਨਹੀਂ, ਫਿਰ ਕੀ ਹੈ। ਚਲ ਅੱਜ ਆਪਾਂ ਘੁੰਮਣ ਫਿਰਨ ਚੱਲਦੇ ਹਾਂ ਤੇ ਬਾਹਰ ਹੈ ਨਾ, ਕੁਛ ਖਾ ਖਾ ਪੀ ਕੇ ਆਉਂਦੇ ਹਾਂ, ਬਾਹਰ ਅੰਦਰ ਘੁੰਮ ਫਿਰ ਕੇ ਆਉਂਦੇ ਕਿਤੇ ਨਾ ਅੱਜ। ਚੱਲ ਤੂੰ ਤਿਆਰ ਹੋ ਜਾ, ਫਿਰ ਆਪਾਂ ਹੈ ਨਾ ਘੁੰਮ ਫਿਰ ਕੇ ਆਉਂਦੇ ਚੱਲ ਕੇ ਕਿਤੇ।
ਸੱਚੀ ਮੰਨੀ ਤੁਸੀਂ?
ਹਾਂ।
ਸੱਚੇ ਕਹਿੰਦੇ ਹੋ?
ਕੋਈ ਗੱਲ ਨਹੀਂ, ਤੂੰ ਤਿਆਰ ਹੋ ਜਾ, ਫਿਰ ਆਪਾਂ ਚੱਲਦੇ ਚੰਗਾ।
ਕਿੰਨੀਆਂ ਸੋਹਣੀਆਂ ਝਾਂਜਰਾਂ ਨੇ। ਮੇਰੇ ਦਿਲ 'ਚ ਕੋਈ ਪਿਆਰ ਆ ਨਾ ਤੇ ਤਾਂ ਹੀ ਇੰਨਾ ਵਧੀਆ ਗਿਫਟ ਮੇਰੇ ਲਈ ਲੈ ਕੇ ਆਏ ਆ। ਜੇ ਮੈਂ ਇਹਨਾਂ ਦੀਆਂ ਬੁਰਿਆਈਆਂ ਦੇਖਦੀ ਆ, ਉਹ ਤੋਂ ਕਿਤੇ ਵੱਧ ਚੰਗਿਆਈਆਂ ਨੇ। ਕਿੰਨਾ ਪਿਆਰ ਮੈਨੂੰ ਕਰਦੇ ਆ।
ਇਹਨਾਂ ਚੰਗਿਆਈਆਂ ਦੇ ਵਿੱਚ ਇੱਕ ਗੱਲ ਬੁਰੀ ਵੀ ਕਹਿ ਜਾਂਦੇ ਆ ਤੇ ਮੈਨੂੰ ਉਹਦੇ ਤੇ ਜ਼ਿਆਦਾ ਸੋਚਣਾ ਨਹੀਂ ਚਾਹੀਦਾ। ਮੈਨੂੰ ਕਿਸੇ ਨੂੰ ਕੁਛ ਮਾੜਾ ਨਹੀਂ ਕਹਿਣ ਦਿੰਦੇ, ਆਪ ਜੋ ਮਰਜ਼ੀ ਬੋਲਦੇ ਨੇ। ਮੇਰੇ ਲਈ ਕਿੰਨਾ ਪਿਆਰ ਆ ਉਹਨਾਂ ਦੇ ਦਿਲ 'ਚ, ਤਾਂ ਹੀ ਤਾਂ ਕਿਸੇ ਨੂੰ, ਖਾਸ ਕਰਕੇ ਆਪਣੀ ਮੰਮੀ ਨੂੰ ਵੀ ਉੱਚੀ ਆਵਾਜ਼ 'ਚ ਮੇਰੇ ਨਾਲ ਨਹੀਂ ਬੋਲਣ ਦਿੰਦੇ। ਮੈਨੂੰ ਉਹਨਾਂ ਦੀਆਂ ਚੰਗਿਆਈਆਂ ਵੇਖਣੀਆਂ ਚਾਹੀਦੀਆਂ ਨੇ। ਬਹੁਤ ਪਿਆਰ ਕਰਦੇ ਆ ਮੇਰੇ ਨਾਲ। ਜਿੱਦਾਂ ਇਹ ਚਾਹੁੰਦੇ ਨੇ ਨਾ, ਮੈਂ ਪੂਰੀ ਕੋਸ਼ਿਸ਼ ਕਰਨੀ ਆ ਕਿ ਇਹਨਾਂ ਦੇ ਹਿਸਾਬ ਨਾਲ ਹੀ ਮੈਂ ਢਲਣਾ ਵਾ, ਇਹਨਾਂ ਦੇ ਨਾਲ ਜ਼ਿੰਦਗੀ ਜੀਣੀ। ਜੋ ਇਹ ਚਾਹੁੰਦੇ ਨੇ, ਮੇਰੀ ਪੂਰੀ ਕੋਸ਼ਿਸ਼ ਰਹੂਗੀ ਕਿ ਮੈਂ ਉਹੀ ਕਰਾਂ, ਇਹਨਾਂ ਨੂੰ ਸ਼ਿਕਾਇਤ ਦਾ ਮੌਕਾ ਕਦੀ ਨਾ ਮਿਲੇ। ਚੱਲ ਮਨਾ, ਕੀ ਸੋਚੀ ਜਾਂਦੀ ਆ ਤੂੰ ਤੇ ਇਹਨਾਂ ਗੱਲਾਂ 'ਚ ਹੀ ਖੋ ਗਈ। ਤੈਨੂੰ ਕਹਿੰਦੇ ਤਿਆਰ ਹੋ, ਮੈਂ ਜਲਦੀ ਜਲਦੀ ਤਿਆਰ ਹੋ ਜਾ। ਜਿਵੇਂ ਜਿਵੇਂ ਉਹ ਬੋਲਦੇ ਨੇ ਉਵੇਂ ਉਵੇਂ ਹੀ ਕਰਨਾ ਵਾ ਮੈਂ।
ਬਲਜੀਤ ਹੋ ਗਈ ਤਿਆਰ?
ਹਾਂ ਹੋ ਗਈ। ਕਿੱਦਾਂ ਸਹੀ ਲੱਗਣ ਡਈ ਆ?
ਮੈਂ ਨਾ ਬੜਾ ਘੈਂਟ ਕੇ।
ਚੰਗਾ ਲੱਗਣ ਡਿਆ ਸੂਟ ਆ? ਗਾੜਾ ਨਹੀਂ ਲੱਗਣ ਡਿਆ?
ਬਹੁਤ ਸੋਹਣਾ। ਨਹੀਂ ਨਹੀਂ, ਬਹੁਤ ਸੋਹਣਾ ਲੱਗਣ ਦਿਆ ਵਾ। ਤੇ ਚੱਲ ਚੱਲੀਏ ਫਿਰ ਫਟਾਫਟ।
ਚੱਲ ਤੇ ਜਾਂਦੇ ਆ। ਆ ਫੋਨ ਵੀ ਅਚਾਨਕ ਹੀ ਆ ਗਿਆ ਤੇ ਏਦਾਂ ਕਰਦੇ ਆ ਮੰਮੀ ਨੂੰ ਦੱਸ ਦਈਏ, ਮੰਮੀ ਮੈਨੂੰ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ। ਮੰਮੀ ਨੇ ਕਹਿਣਾ ਵਾ ਕਿਤੇ ਦੱਸਿਆ ਨਹੀਂ ਹੈਗਾ ਇਹਨਾਂ ਨੇ।
ਤੇ ਕੋਈ ਨਹੀਂ, ਮੰਮੀ ਨੂੰ ਦੱਸ ਕੇ ਜਾਵਾਂਗੇ, ਮੰਮੀ ਤੋਂ ਬਗੈਰ ਥੋੜੀ ਚੱਲ ਜਾਣਾ ਦੱਸ ਕੇ।
ਚਲੋ ਫਿਰ ਮੰਮੀ ਨੂੰ ਦੱਸ ਦਈਏ ਹਨਾ।
ਆਹੋ ਚੱਲ ਆ ਜਾ ਆ ਜਾ। ਮੰਮੀ ਜੀ।
ਹਾਂਜੀ।
ਅਸੀਂ ਚੱਲੇ ਆ ਕਿਤੇ ਪ੍ਰੋਗਰਾਮ ਤੇ।
ਹਾਂ।
ਬਲਜੀਤ ਨੂੰ ਇੱਕਦਮ ਹੀ ਫੋਨ ਆ ਗਿਆ ਸੀ।
ਹਾਏ ਹਾਏ, ਤੁਸੀਂ ਦੱਸਿਆ ਨੀ ਕਿ ਤੁਸੀਂ ਤਾਂ ਕੱਢ ਮੂੰਗਲੀ ਕੱਚੋ ਮਾਰੀ ਤਿਆਰ ਹੋ ਕੇ ਬਾਹਰ ਆਏ।
ਮੰਮੀ ਸਾਨੂੰ ਵੀ ਸਵੇਰੇ ਫੋਨ ਆਇਆ ਵਾ।
ਸਵੇਰੇ ਆ ਤੇ ਸਵੇਰ ਅੱਜ ਦੀ ਚੜੀ ਸੀ। ਪੁੱਤ ਦੱਸਣ ਦਾ ਤਾਂ ਫਰਜ਼ ਬਣਦਾ ਹੀ ਹੈ ਨਾ ਮਾਂ ਨੂੰ। ਹੈਂ
ਮੈਂ ਮੰਮੀ ਫਟਾਫਟ ਕੱਪੜੇ ਕੁਪੜੇ ਪ੍ਰੈਸ ਕਰਕੇ ਦੱਸਣ ਦਾ ਤੇ ਫਰਜ਼ ਬਣਦਾ, ਹੁਣ ਤੁਹਾਨੂੰ ਵੀ ਪਤਾ ਸਵੇਰ ਦੀਆਂ ਤਿਆਰੀਆਂ ਕਰਦੇ ਫਿਰਦੇ, ਮੈਨੂੰ ਦੱਸਣ ਦਾ ਟਾਈਮ ਹੀ ਨਹੀਂ ਲੱਗਾ ਬਸ ਆਹ ਗੱਲ ਹੋਰ।
ਅੰਦਰੇ ਅੰਦਰ ਪੁੱਤ ਤਿਆਰੀਆਂ ਕਰਨ ਤੇ ਬਾਹਰ ਤਾਂ ਉੱਕ ਪਤਾਲ ਨਹੀਂ ਲੱਗੀ, ਤੂੰ ਕੱਢੀ ਨੀ, ਹਵਾ ਹੀ ਨੀ ਲੱਗਣ।
ਉਹ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਉਹਨੇ ਮੈਨੂੰ ਆਖਰੀ ਮੈਂ ਮੰਮੀ ਨੂੰ ਦੱਸਦੀ ਮੰਮੀ ਕੀ ਆਂਦੇ। ਮੈਂ ਮੰਮੀ ਨੇ ਕੀ ਆਖਣਾ ਵਾ, ਮੰਮੀ ਨੇ ਇਹੋ ਕਹਿਣਾ ਕਿ ਚੱਲ ਜਾਓ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਚੱਲ ਜਾਓ, ਮੈਂ ਕੀ ਕਹਿਣਾ।
ਹਾਂ ਤੇ ਕੋਈ ਨੀ ਮੰਮੀ, ਅਸੀਂ ਟਾਈਮ ਨਾਲ ਮੁੜ ਆਉਣਾ ਵਾ।
ਚਲੋ ਠੀਕ।
ਹਾਂਜੀ।
ਵੇਖ ਲਾ, ਅੰਦਰੋਂ ਨਿਕਲੇ ਤਿਆਰ ਹੋ ਕੇ, ਨਾ ਦੱਸਿਆ ਨਾ ਪੁੱਛਿਆ। ਮਹਾਰਾਣੀ ਜੇ ਉਹ ਦੂਜੀ ਉਹ ਦੋ ਦੋ ਨਵਾਂ ਤੇ ਮੈਂ ਲੰਗਰ ਪਕਾਵਾਂ ਤੇ ਚੁੱਕ ਕੇ ਖਾ ਲੈਂਦੀਆਂ। ਇੰਨਾ ਨੀ ਪਤਾ ਹੈਗਾ ਵੀ ਰੋਟੀ ਪਕਾਉਣੀ ਚਾਹੇ ਨਹੀਂ ਪਕਾਉਣੀ। ਉਹ ਗੱਲ ਜਿਹਨਾਂ ਨੂੰ ਪੱਕਦੀਆਂ ਮਿਲਦੀਆਂ ਉਹਨਾਂ ਨੂੰ ਕੀ ਲੋੜ ਵਾ ਪਕਾਉਣ ਦੀ। ਜੇ ਦੂਜੀ ਆ ਤਾਂ ਉਹ ਨੀ ਅੰਦਰੋਂ ਨਿਕਲੀ, ਫਿਰ ਕਹਿਣਾ ਮਾਂ ਚ ਕਸੂਰ ਵਾ। ਮਾਂ ਤਾਂ ਆਪੇ ਬੁਰੀ ਲੱਗਦੀ ਇਹਨਾਂ ਨੂੰ ਸਾਰਿਆਂ ਨੂੰ, ਪਕਾ ਕੇ ਦਿੰਦੀ ਆ ਤੇ ਐਂ ਮੱਲੋ ਮੱਲੀ ਲੈ ਜਾਂਦੀਆਂ ਅੰਦਰ ਤੇ ਵੜ ਕੇ ਖਾ ਲੈਂਦੀਆਂ। ਹਾਂ, ਸ਼ਰਮ ਲਾਈ ਇਹਨਾਂ ਨੇ ਵੀ ਹੁਣ।
ਹੋ ਗਈਆਂ ਰੈਡੀ?
ਹਾਂਜੀ।
ਠੀਕ ਹੈ, ਸੂਟ ਵਧੀਆ ਲੱਗਣ ਡਿਆ ਆ। ਚੂੜਾ ਵੇਖਿਆ ਕਿੰਨਾ ਵਧੀਆ ਲੱਗਦਾ ਹੁਣ ਇਸ ਟਾਈਮ।
ਕਲਰ ਸੋਹਣਾ ਲੱਗਾ ਸੂਟ ਦਾ?
ਹੂੰ, ਬਾਕੀ ਸਾਰੀ ਗੱਲ ਸਹੀ ਆ, ਪਰ ਜਿਹੜੇ ਆ ਨਾ ਇੱਕ ਗੱਲ ਮੇਰੀ ਯਾਦ ਰੱਖਣੀ ਹਮੇਸ਼ਾ ਐਦਾਂ ਕਰਕੇ,
ਠੀਕ।
ਠੀਕ ਹੈ ਨਾ?
ਹਾਂਜੀ।
ਹਾਂ।
ਤੇ ਮੇਰੀ ਗੱਲ ਸੁਣੋ,
ਘੁੰਮਣ ਵੇਹਨੇ ਆ, ਹਾਲੀ ਸੋਚਦੇ ਆ ਕਿੱਥੇ ਜਾਣਾ ਵਾ।
ਸੋਚਦੇ ਮਤਲਬ?
ਉਹ ਹਾਂ, ਤੈਨੂੰ ਘੁਮਾਉਣ ਹੀ ਖੜੂੰਗਾ, ਜਾਣਾ ਵਾ ਘੁੰਮਣ ਹੀ ਜਾਣਾ ਵਾ, ਕੋਈ ਗੱਲ ਨਹੀਂ ਆ। ਹਾਂ, ਪਹਿਲਾਂ ਆਪਾਂ ਜਾਵਾਂਗੇ ਕਿਤੇ ਸ਼ਾਪ ਤੇ, ਕੁਛ ਸਮਾਨ ਸਮੂਨ ਲੈਣਾ ਤੂੰ ਲੈ ਲਈ, ਕੋਈ ਗੱਲ ਨਹੀਂ ਆ।
ਸਮਾਨ ਲੈਣ ਤੋਂ ਮੈਨੂੰ ਚੇਤਾ ਆਇਆ, ਤੁਸੀਂ ਲੈ ਦੋਗੇ ਕੁਛ ਮੈਨੂੰ?
ਹਾਂ। ਹਾਂ, ਤੂੰ ਜੋ ਕਰ, ਕੋਈ ਗੱਲ ਨਹੀਂ, ਲੈ ਦਾਂਗੇ, ਤੂੰ ਦੱਸ ਤੂੰ।
ਆ ਨਾ ਮੇਰੇ ਟੌਪਸ ਬਹੁਤ ਹੈਵੀ ਆ ਤੇ ਮੇਰੇ ਕੰਨ ਦਰਦ ਕਰਦੇ ਆ।
ਹੂੰ। ਤੇ ਕੋਈ ਗੱਲ ਨਹੀਂ, ਆਪਾਂ ਦੂਜੇ ਲਾਈਟ ਵੇਟ ਲੈ ਦਾਂਗੇ, ਫਿਰ ਉਹਨਾਂ ਨੂੰ ਲਾ ਹੀ ਦੇਵਾ ਮੈਨੂੰ, ਕੋਈ ਗੱਲ ਨਹੀਂ ਇਹਨਾਂ ਨੂੰ।
ਲਾਈਟ ਵੇਟ ਲੈ ਦੋਗੇ? ਚਲੋ ਠੀਕ ਹਾਂ,
ਹੈ ਨਾ, ਇਹ ਲਾ ਦੇ ਤੂੰ, ਲਾਈਟ ਵੇਟ ਲੈ ਦਾਂਗੇ ਤੈਨੂੰ, ਕੋਈ ਗੱਲ ਨਹੀਂ।
ਫਿਰ ਕੁਛ ਖਾਵਾਂਗੇ ਵੀ ਆਪਾਂ?
ਹਾਂ, ਖਾਵਾਂਗੇ ਪੀਵਾਂਗੇ, ਕੋਈ ਗੱਲ ਨਹੀਂ ਆ।
ਚਲੋ ਠੀਕ ਹੈ, ਤੇ ਫਿਰ ਆਪਾਂ ਪੀਜ਼ਾ ਮੇਕਰ ਤੇ ਹੀ ਚੱਲਾਂਗੇ ਨਾ?
ਉੱਥੇ ਕਿਉਂ? ਓਹੋ, ਉਹ ਮੈਂ ਤਾਂ ਉੱਦਾਂ ਹੀ ਪੁੱਛਣ ਡਿਆ, ਉੱਥੇ ਕਿਉਂ?
ਉਹ ਪੀਜ਼ਾ ਟੇਸਟੀ ਹੈ ਉਹਨਾਂ ਦਾ।
ਹਾਂ, ਕੋਈ ਗੱਲ ਨਹੀਂ, ਚੱਲਾਂਗੇ, ਚੱਲ ਉੱਥੇ ਚੱਲਾਂਗੇ। ਪੀਜ਼ਾ ਵਾਕਈ ਦਾ ਬੜਾ ਟੇਸਟੀ ਹੈਗਾ, ਫਿਰ ਆਪਾਂ ਉੱਥੇ ਪੀਜ਼ਾ ਖਾਵਾਂਗੇ ਚੱਲ ਕੇ, ਹਨਾ। ਪੀਜ਼ਾ ਖਾਵਾਂਗੇ, ਕੌਫੀ ਪੀਵਾਂਗੇ, ਕੋਈ ਨਹੀਂ ਆ। ਤੈਨੂੰ ਘੁਮਾ ਫਿਰਾ ਕੇ ਲਿਆਉਣਾ ਬਾਹਰ। ਤੂੰ ਜਿੱਦਣ ਦੀ ਆਈ ਹੈ, ਮੇਰੇ ਨਾਲ ਵਿਆਹ ਕਰਾਇਆ, ਉਹਦੀ ਕਿਤੇ ਗਏ ਹੀ ਨਹੀਂ ਆਪਾਂ, ਕਿਤੇ ਵੀ ਨਹੀਂ ਗਏ ਆਪਾਂ ਘੁੰਮਣ ਫਿਰਨ ਵਾਸਤੇ।
ਸੱਚੀ ਤੁਸੀਂ ਏਦਾਂ ਹੀ ਮੇਰੇ ਨਾਲ ਪਿਆਰ ਕਰੋਗੇ ਨਾ?
ਹਾਂ ਬਿਲਕੁਲ, ਬਸ ਤੂੰ ਇੱਕੋ ਗੱਲ ਯਾਦ ਰੱਖਣੀ ਆ, ਜਿੱਦਾਂ ਮੈਂ ਕਵਾਂ ਉਦਾਂ ਹੀ ਚੱਲਣਾ, ਠੀਕ ਹੈ ਨਾ?
ਠੀਕ ਹੈ। ਹਾਂਜੀ,
ਮੇਰੇ ਦਿਲ ਨੂੰ ਕਦੀ ਹਰਟ ਨਹੀਂ ਪਹੁੰਚਾਉਣਾ। ਆਹ ਜਿਹੜਾ ਹੱਥ ਫੜਿਆ ਨਾ ਮੇਰਾ, ਇਹ ਛੱਡਣਾ ਨਹੀਂ ਕਦੀ ਜ਼ਿੰਦਗੀ ਵਿੱਚ।
ਠੀਕ ਹੈ।
ਹਾਂ, ਤੇ ਸਿਰ ਤੇ ਚੁੰਨੀ ਲੈ, ਓਕੇ? ਕਿਸੇ ਵੱਲ ਅੱਖ ਚੁੱਕ ਕੇ ਨਹੀਂ ਵੇਖਣਾ ਤੂੰ।
ਨਹੀਂ ਨਹੀਂ, ਚੱਲੀਏ ਫਿਰ ਆਪਾਂ।
ਹਾਂ ਚਲੋ, ਕੋਈ ਗੱਲ ਨਹੀਂ। ਚੰਗਾ ਮੰਮੀ,
ਹੁਣ ਕਿੱਥੇ ਤੁਰ ਪਏ ਜੇ ਤੁਸੀਂ? ਹੈਂ, ਸ਼ਹਿਰ ਕੀ ਕਰਨਾ ਤੁਸੀਂ ਜਾ ਕੇ?
ਸ਼ਹਿਰ ਚੱਲੇ ਸੀ ਮਾੜਾ ਜਿਹਾ।
ਅੱਗੇ ਵੱਡੇ ਜੋੜੀ ਤਿਆਰ ਹੋ ਕੇ ਉਦੋਂ ਦੱਸਿਆ ਜਦੋਂ ਤੋਰੀ ਪੈਣ ਲੱਗੇ, ਹੁਣ ਤੁਸੀਂ ਤਿਆਰ ਹੋ ਕੇ ਨਿਕਲ ਗਏ, ਨਿਕਲ ਤੁਰ ਪਏ ਜੇ।
ਵੀਰ ਹੁਣੀ ਕਿੱਥੇ ਗਏ ਆ?
ਜਿੱਦਾਂ ਤੂੰ ਨੀ ਦੱਸ ਕੇ ਨਿਕਲਿਆ ਉਦਾਂ ਉਹ ਵੀ ਨਿਕਲ ਗਏ। ਉਹ ਵੀ ਆਂਦੇ ਕੰਮ ਵਾ, ਵਿਆਹ ਵਾ।
ਲੈ, ਉਹ ਚੰਗਾ ਭਲਾ ਘਰੇ ਤੁਰੇ ਫਿਰਦੇ ਹੋਣੇ ਸਵੇਰੇ।
ਆਹ ਤਾਂ ਸਵੇਰੇ ਹੀ ਤਿਆਰ ਹੋ ਕੇ ਉਦੋਂ ਹੀ ਆਏ ਜਦੋਂ ਮੈਂ ਚੌਂਕੇ 'ਚ ਰੋਟੀਆਂ ਪਕਾਉਣ ਡਈ ਹਾਂ। ਉਦੋਂ ਦੱਸ ਕੇ ਗਾਂਹ ਗਏ ਉਹ ਚੋਰਾਂ ਵਾਂਗੂ ਵੀ ਚੱਲ ਅਸੀਂ ਚੱਲੇ ਆ। ਆਹੇ ਸਿਆਣੇ ਕਹਿੰਦੇ ਵੀ ਵਿਆਹ ਮੈਨੂੰ ਕੀ ਪਤਾ ਕਿੱਥੇ ਸੀ, ਅੰਮ੍ਰਿਤਸਰ ਹੀ ਵਿਆਹ।
ਵਿਆਹ ਕਿੱਥੇ ਜਾਣਾ ਸੀ? ਵਿਆਹ ਕਿੱਥੇ ਜਾਣਾ ਮੰਮੀ? ਲੈ,
ਆਂਦੇ ਰਾਤੀ ਬਲਜੀਤ ਦੇ ਕੋਈ ਰਿਸ਼ਤੇਦਾਰਾਂ ਚ ਹੁਣੇ ਫੋਨ ਆਇਆ, ਸਵੇਰੇ ਹੀ ਆਇਆ, ਸਵੇਰੇ ਅੰਦਰੇ ਅੰਦਰ ਤਿਆਰ ਗਿੱਟ ਮਿੱਟ ਕਰ ਲਈ, ਅੰਦਰੇ ਤਿਆਰ ਹੋ ਕੇ ਉਹ ਨਿਕਲੇ, ਹੁਣ ਤੁਸੀਂ ਤਿਆਰ ਹੋ ਕੇ ਨਿਕਲ ਆਏ ਜੇ।
ਮੈਂ ਤੇ ਮੰਮੀ ਲੈ ਕੇ ਚੱਲਿਆ, ਸ਼ਹਿਰ ਚੱਲੇ ਅਸੀਂ, ਜੋਂ ਦੇ ਵਿਆਹ ਆਇਆ ਵਾ ਤੇ ਘੁੰਮਣ ਫਿਰਨ ਕਿਤੇ ਗਏ, ਤੇ ਆਂਦੀ ਚੱਲ ਘੁਮਾ ਫਿਰਾ ਲਿਆ ਮੈਨੂੰ ਚੱਲ ਕੇ।
ਤੇ ਉਹ ਵੀ ਚੱਲ ਗਏ ਤੇ ਤੁਸੀਂ ਵੀ ਚੱਲ ਚਲੇ, ਮੈਨੂੰ ਵੀ ਨਾਲ ਹੀ ਲੈ ਜਾਓ, ਮੈਂ ਤਿਆਰ ਹੋ ਜਾਂਦਾ ਵਾ।
ਮੰਮੀ ਹੁਣ ਤੂੰ ਕੀ ਸਾਡੇ ਵਿੱਚ ਜਾਣਾ ਕਰਨ, ਦੱਸ ਮੈਨੂੰ ਪਹਿਲਾਂ।
ਕਿਉਂ ਮੈਂ ਨਹੀਂ ਜਾ ਸਕਦੀ? ਮੈਂ ਘਰ ਕੀ ਕਰਾਂ ਕੱਲੀ ਬਹਿ ਕੇ ਇੱਥੇ?
ਤੇ ਮੰਮੀ ਤੁਸੀਂ ਚੰਗੇ ਲੱਗਦੇ, ਨੌ ਧੀ ਤੁਹਾਡੀ ਘੁੰਮਣ ਚੱਲੀ ਆ ਤੇ ਉਹਦੇ ਨਾਲ ਜਾਂਦੇ ਚੰਗੇ ਲੱਗਦੇ ਤੁਸੀਂ, ਦੱਸੋ ਮੈਨੂੰ ਪਹਿਲਾਂ।
ਤੇ ਤੁਸੀਂ ਘੁੰਮਿਓ ਫਿਰਿਓ, ਮੈਂ ਵੀ ਨਾਲ ਤੁਹਾਡੇ ਘੁੰਮ ਫਿਰ ਲਵਾਂਗੀ। ਮੈਂ ਕਦੋਂ ਘੁੰਮਣਾ ਫਿਰਨਾ ਵਾ? ਨਾ ਤੁਸੀਂ ਖੜੋ ਨਾ ਵੱਡੇ ਖੜਨ, ਮੈਂ ਕਿੱਥੇ ਜਾਣਾ? ਮੈਂ ਘਰੇ ਮਰੀ ਰਿਹਾ ਕਰਾਂ।
ਇਹ ਮੰਮੀ ਤੁਹਾਡੀ ਦੱਸ ਕਿਹੜੀ ਗੱਲ ਹੋਈ ਤੁਹਾਡੀ?
ਹੋਰ ਦੱਸ ਕੱਲ ਕਿੱਦਾਂ ਦੀ ਹੁੰਦੀ? ਹੈਂ, ਮੈਂ ਨਹੀਂ ਜਾ ਸਕਦੀ?
ਤੁਸੀਂ ਮੰਮੀ ਘਰੇ ਰਹੋ, ਅਸੀਂ ਮੈਂ ਨਹੀਂ ਤੁਹਾਨੂੰ ਖੜਨਾ।
ਚੰਗਾ, ਬਹੁਤ ਸੋਹਣੀ ਤੇਰੀ ਗੱਲ ਵਾ। ਉਹ ਵੀ ਨਾ ਮੈਨੂੰ ਖੜਨ, ਤੂੰ ਵੀ ਨਾ ਖੜ, ਮੈਨੂੰ ਘਰੇ ਮਾਰ ਛੱਡੋ। ਚੰਗਾ, ਮੈਂ ਘਰੇ ਬੈਠੀ ਰਹਿਨੀ। ਹੱਦ ਕਰਦੇ ਤੁਸੀਂ ਤੇ ਕਾਕਾ।
ਤੇ ਲੈ ਮੰਮੀ।
ਕਿਉਂ, ਕਿਹੜੀ ਗੱਲ ਆਇਆ? ਤੂੰ ਜਾਣਾ ਨਾਲ ਵੀ ਨਹੀਂ ਜਾਣਾ?
ਕੋਈ ਨਹੀਂ ਮੰਮੀ, ਤੁਸੀਂ ਰਹੋ ਘਰੇ, ਅਸੀਂ ਕੋਈ ਨਹੀਂ ਹੋ ਕੇ ਆਉਣੇ ਆ। ਚਲ ਆ।
ਨਾ ਵੱਡਾ ਪੁੱਛਦਾ ਨਾ ਨਿੱਕਾ ਪੁੱਛਦਾ। ਨਿੱਕਾ ਕਹਿੰਦਾ ਸੀ ਮਾਤਾ ਜੇ ਮੇਰਾ ਗੁਰਮੀਤ ਨਾਲ ਵਿਆਹ ਹੋ ਜੂ ਤੇਰੇ ਪੈਰ ਧੋ ਧੋ ਪੀਊਂਗਾ। ਪਰ ਇਹ ਆ ਕਿ ਇਹਨੇ ਕਿੱਥੋਂ ਪੀਣ ਦੇਣੇ, ਇਹ ਤਾਂ ਆਪ ਹੀ ਉਹ ਭਾਵੇਂ ਪੀ ਲੈਂਦੀ, ਇਹ ਤਾਂ ਊਂ ਦਬਕੇ ਮਾਰ ਮਾਰ ਕੇ ਉਹਦਾ ਲਹੂ ਪੀਤਾ ਪਿਆ ਇਹਨੇ। ਇਹਨੇ ਕਿੱਥੇ ਪੁੱਛਣ ਗਿੱਛਣ ਦੇਣਾ ਜਿੱਦਾਂ ਦਾ ਹੈਗਾ ਵਾ। ਇਹਨੇ ਪਤਾ ਨੀ ਕੀ ਕਰਨਾ ਵਾ, ਕਿੱਦਾਂ ਵੇਖਦਾ ਤੇ ਕਿੱਦਾਂ ਡੇਲੇ ਕੱਢਦਾ ਮੇਰੇ ਵੱਲ। ਹੱਦ ਹੋ ਗਈ ਆ। ਮੈਂ ਤਾਂ ਮਾਂ ਹੁਣ ਕੋਲ ਲੱਗਦੀ ਨੀ ਗੀ, ਉਹਨਾਂ ਨੂੰ ਲੈ ਕੇ ਰਵਾਂ ਰਵੀ ਤਿਆਰ ਹੋ ਕੇ ਗਾਂਹ ਜਾਂਦੇ ਆ। ਕਿੱਦਾਂ ਦਾ ਟਾਈਮ ਆ ਗਿਆ ਵਾ। ਮੈਂ ਘਰੇ ਬੈਠੀ ਰਹਿੰਦੀ ਆ, ਨਾ ਗਾਂਹ ਜੋਗੀ ਨਾ ਪਛਾਂਹ ਜੋਗੀ, ਨਾ ਕਿਤੇ ਜਾਣ ਜੋਗੀ ਨਾ ਕਿਤੇ ਆਉਣ ਜੋਗੀ। ਇਹਨਾਂ ਬਦਲੇ ਸਾਰੇ ਭੈਣ ਭਰਾ ਛੱਡੇ ਪਏ ਸੀ ਤੇ ਆਪਣੇ ਘਰ ਸੌਖੀ ਆ, ਤੇ ਇਹਨਾਂ ਦੇ ਤੇ ਵਿਆਹ ਹੋ ਗਿਆ ਤੇ ਮੈਂ ਦੂਣੀ ਔਖੀ ਹੋ ਗਈ। ਕੋਈ ਨੀ ਪੁੱਛਦਾ ਗਿੱਛਦਾ ਹੁਣ।
ਦੱਸ ਕੀ ਖਾਣਾ ਫਿਰ?
ਤੁਹਾਨੂੰ ਜੋ ਪਸੰਦ ਹੈ ਤੁਸੀਂ ਉਹੀ ਮੰਗਵਾ ਲਓ।
ਪੀਜ਼ਾ ਤਾਂ ਮੇਰਾ ਦਿਲ ਨਹੀਂ ਕਰਦਾ ਖਾਣ ਨੂੰ, ਕਿ ਪੀਜ਼ਾ ਖਾਣਾ ਵਾ?
ਜੋ ਤੁਹਾਨੂੰ ਪਸੰਦ ਹੋਊਗਾ ਨਾ, ਮੈਂ ਬੋਲਤਾ ਨਾ, ਉਹੀ ਮੈਂ ਖਾਊਂ।
ਚੱਲ ਕੋਈ ਗੱਲ ਨਹੀਂ। ਤੇ ਟੌਪਸ ਪਾ ਲਾਂ ਤੇਰੇ ਕੰਨਾਂ 'ਚ?
ਨਹੀਂ ਨਹੀਂ, ਟੋਪਸ ਤੁਸੀਂ ਰਹਿਣ ਦਿਓ, ਇਹ ਜ਼ਿਆਦਾ ਹੈਵੀ ਆ ਨਾ।
ਹਾਂ।
ਇਹਨਾਂ ਨੂੰ ਘਰੇ ਜਾ ਕੇ ਲਾ ਕੇ ਰੱਖੂੰਗੀ, ਮੈਂ ਘਰ ਜਾ ਕੇ ਪਾ ਲੂੰਗੀ, ਤੁਸੀਂ ਪਾ ਦਿਓ ਨਾ ਘਰ ਜਾ ਕੇ।
ਹਾਂ ਵਧੀਆ ਲੱਗੇ ਨਾ, ਕਿੱਡੇ ਸੋਹਣੇ ਮਿਲ ਗਏ ਨਾ ਆਪਾਂ ਨੂੰ।
ਕੁਛ ਨਹੀਂ ਵੇਖਣ ਡਈ। ਮੈਨੂੰ ਨਾ ਅੱਜ ਸੱਚੀ ਮਨੀ ਇੱਦਾਂ ਲੱਗਦਾ ਜਿੱਦਾਂ ਸਾਰੇ ਜਹਾਨ ਦੀਆਂ ਖੁਸ਼ੀਆਂ ਨਾ ਮੈਨੂੰ ਮਿਲ ਗਈਆਂ ਹੁੰਦੀਆਂ।
ਅੱਛਾ।
ਮੈਂ ਨਾ ਆਹੀ ਜਿਹੜਾ ਸਮਾਂ ਨਾ ਮੇਰੇ ਤੇ ਹੁਣ ਆਇਆ, ਮੈਂ ਇਹੀ ਭਾਲਦੀ ਫਿਰਦੀ ਸੀ ਕਿ ਇਹ ਦਿਨ ਕਦੋਂ ਆਉਣਗੇ। ਸੱਚੀ ਤੁਹਾਡੇ ਚੋਂ ਇਹ ਕੁਛ ਮੈਂ ਲੱਭਦੀ ਸੀ। ਪਿੱਛੇ ਜੋ ਕੁਛ ਹੋਇਆ ਮੈਨੂੰ ਚੇਤਾ ਕਰਕੇ ਬੜਾ ਡਰ ਜਿਹਾ ਲੱਗਦਾ।
ਕਿਉਂ, ਪਿੱਛੇ ਕੀ ਕੀਤਾ ਤੇਰੇ ਨਾਲ?
ਨਹੀਂ ਨਹੀਂ, ਬਸ ਤੁਸੀਂ ਇੱਦਾਂ ਹੀ ਮੇਰੇ ਨਾਲ ਰਹੋਗੇ ਨਾ।
ਮੈਂ ਕਿਤੇ ਵੱਖਰਾ ਚੱਲਿਆ? ਮੈਂ ਇਸੇ ਕਰਕੇ ਤੈਨੂੰ ਕੁਝ ਵੀ ਕਹਿਣਾ ਨਾ, ਤੈਨੂੰ ਇਸੇ ਕਰਕੇ ਕਹਿਣਾ ਵਾ ਕਿ ਤੂੰ ਮੇਰੇ ਨਾਲ ਹਮੇਸ਼ਾ ਰਹਿ, ਜਿੱਦਾਂ ਆਪਾਂ ਇਸ ਟਾਈਮ ਤੇ ਰਹਿੰਦੇ ਨਾ, ਇਦਾਂ ਰਿਹਾ ਕਰ ਮੇਰੇ ਨਾਲ। ਮੈਨੂੰ ਵੱਖ ਹੋਣਾ ਤੈਨੂੰ ਬਿਲਕੁਲ ਚੰਗਾ ਨੀ ਲੱਗਦਾ। ਤੂੰ ਮੇਰੇ ਤੋਂ ਦੂਰ ਜਾਂਦੀ ਹੈ, ਮੈਨੂੰ ਐਂ ਲੱਗਦਾ ਪਤਾ ਨਹੀਂ ਕੀ ਮੇਰੇ ਤੋਂ ਛੁੱਟ ਕੇ ਆਉਂਦਾ।
ਨਹੀਂ, ਮੈਂ ਤੁਹਾਡੇ ਤੋਂ ਦੂਰ ਨਹੀਂ ਹੁੰਦੀ। ਮੈਨੂੰ ਨਾ ਇੱਕ ਇਸ ਤਰ੍ਹਾਂ ਲੱਗਦਾ ਜਿਵੇਂ ਮੈਂ ਸੁਪਨਾ ਜਿਹਾ ਦੇਖਦੀ ਹਾਂ।
ਸੁਪਨਾ ਨਹੀਂ ਹੈ, ਹਕੀਕਤ ਵਾ। ਕੁੰਡੀ ਵੱਢ ਕੇ ਵੇਖਾਂ, ਤੈਨੂੰ ਫਿਰ ਪਤਾ ਲੱਗੂਗਾ ਸੱਚੀ ਹਕੀਕਤ ਵਾ।
ਨਹੀਂ ਨਹੀਂ,
ਹੂੰ ਅਤੇ ਫਿਰ
ਬਸ ਮੈਨੂੰ ਇਹੀ ਉਮੀਦ ਹੈ ਤੁਹਾਡੇ ਤੋਂ, ਤੁਸੀਂ ਇੱਦਾਂ ਹੀ ਮੇਰੇ ਨਾਲ ਰਹੋ। ਸੱਚੀ ਮੈਂ ਬੜੀ ਖੁਸ਼ ਅੱਜ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ। ਜਿੰਨੀ ਮੈਂ ਖੁਸ਼ ਹਾਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੈਂ ਕਿੰਨੀ ਖੁਸ਼ ਹਾਂ ਅੱਜ।
ਠੀਕ ਹੈ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹਾਂਜੀ ਵਧੀਆ ਜੀ। ਹੋਰ ਆਏ ਨੀ ਕੰਮ ਤੇ ਅੱਜ?
ਬਸ ਉਹ ਕੰਮ ਤੇ ਮੈਂ ਸਵੇਰ ਦਾ ਨਹੀਂ ਆਇਆ, ਹੁਣ ਤੇ ਆ ਗਿਆ ਪਤੰਦਰਾ। ਨਾਲੇ ਵਾਈਫ ਨੂੰ ਅੱਜ ਮੈਂ ਘੁਮਾਉਣਾ ਫਿਰਾਉਣਾ ਸੀ।
ਬਾਈ ਮੈਰਿਜ ਹੋ ਗਈ ਤੁਹਾਡੀ?
ਆਹੋ। ਲੈ ਮੈਂ ਵਿਆਹ ਕਰਾ ਲਿਆ।
ਬੜੀ ਜਲਦੀ।
ਉਹ ਇਦਾਂ ਹੀ ਆ ਭਰਾ, ਪ੍ਰੋਗਰਾਮ ਬਣਿਆ ਇੱਕਦਮ ਹੀ, ਤੇ ਉਹ ਉਹਨਾਂ ਕੁੜੀ ਵਾਲੇ ਕਹਿੰਦੇ ਚੁੰਨੀ ਚੜਾ ਕਰਨਾ ਵਾ, ਤੇ ਫਿਰ ਅਸੀਂ ਪ੍ਰੋਗਰਾਮ ਮਿੰਟੋ ਮਿੰਟ ਹੀ ਆ, ਚੱਲ ਕੋਈ ਗੱਲ ਨਹੀਂ ਆ।
ਠੀਕ ਹੈ।
ਤੈਨੂੰ ਪਤਾ ਚੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਕੀਤਾ ਵਾ।
ਚਲੋ ਵਧੀਆ ਜੀ। ਚਲੋ ਵਧੀਆ ਜੀ।
ਹਾਂ ਤੇ ਇਦਾਂ ਕਰ ਬਸ।
ਹੋਰ ਕੀ ਖਾ ਪੀ ਕੇ?
ਇੱਕ ਪੀਜ਼ਾ ਲਵਾ ਦੇ ਤੇ ਦੋ ਕੋਲਡ ਡਰਿੰਕ ਕਰ ਦੇ ਬਸ, ਜ਼ਿਆਦਾ ਨਹੀਂ ਖਾਣਾ ਬਸ।
ਹਾਂਜੀ। ਇੱਕ ਪੀਜ਼ਾ, ਦੋ ਕੋਲਡ ਡਰਿੰਕ।
ਹਾਂ।
ਹਾਂਜੀ, ਹੋਰ ਕੁਛ ਲਓਗੇ?
ਨਹੀਂ ਬਸ ਕੁਛ ਨਹੀਂ ਬਸ।
ਕੋਈ ਗੱਲ ਨਹੀਂ, ਠੀਕ ਹੈ ਭਾਜੀ।
ਚੰਗਾ ਲਵਾ ਦੇ, ਮੈਂ ਬੈਠਾ ਹੁਣ। ਚਲ
ਅਭੀ ਕੱਲ ਤੁਸੀਂ ਨਹੀਂ, ਉਹ ਮਨੀ ਭਾਈ ਨੇ ਵਿਆਹ ਕਰਾ ਲਿਆ ਜੀ।
ਹਾਂਜੀ ਬੋਲੋ। ਸੱਚੀ?
ਹਾਂਜੀ, ਉਹ ਦੇਖੋ ਉਹਨਾਂ ਦੀ ਵਾਈਫ ਨਾਲ ਹੀ ਆਈ ਹੈ।
ਅੱਛਾ। ਉਹ ਤੇ ਮੇਰੀ ਫਰੈਂਡ ਆ।
ਤੁਹਾਡੀ ਫਰੈਂਡ ਹੈ?
ਹਾਂਜੀ, ਫਿਰ ਸਾਨੂੰ ਸਰਪ੍ਰਾਈਜ਼ ਪਲਾਨ ਕਰਨਾ ਪੈਣਾ ਕੋਈ ਨਾ ਕੋਈ।
ਦੱਸਿਆ ਉਹਨੇ। ਹਾਂਜੀ, ਦੱਸਿਆ ਵੀ ਨਹੀਂ ਉਹਨਾਂ ਨੇ।
ਚਲੋ ਫਿਰ ਕਰਦੇ ਹਾਂ ਕੁਝ ਸਰਪ੍ਰਾਈਜ਼ ਪਲਾਨ।
ਕਰਦੇ ਆ ਕੁਛ, ਕੋਈ ਨਹੀਂ ਸਰਪ੍ਰਾਈਜ਼।
ਆ ਜਾਓ।
ਹਾਂਜੀ।
ਆ ਜਾ, ਇੱਥੇ ਬੈਠਨੇ ਆਪਾਂ ਨਾ ਐ ਸਾਈਡ ਤੇ, ਇੱਧਰ ਬੈਠੋ, ਉੱਧਰ ਹੋ ਜਾ। ਤੇ ਪੁੱਛਣ ਦੇ ਸੀ ਮੈਨੂੰ ਕਿ ਅੱਜ ਆਏ ਨਹੀਂ, ਜੌਬ ਤੇ ਨਹੀਂ ਆਏ, ਤੇ ਮੈਂ ਕਿਹਾ ਵੀ ਮੈਂ ਕੰਮ ਯਾਰ ਸਵੇਰ ਦਾ ਏਦਾਂ ਦਾ ਪੈ ਗਿਆ ਮੈਂ ਵਾਈਫ।
ਤੇ ਤੁਸੀਂ ਫੋਨ ਕਰਕੇ ਦੱਸਿਆ ਨਹੀਂ ਸੀ?
ਮੈਂ ਦੱਸਿਆ ਹੀ ਨਹੀਂ ਫੋਨ ਕਰਕੇ, ਅੱਜ ਅਚਾਨਕ ਇੱਕਦਮ ਤੇ ਪਲਾਨ ਬਣ ਗਿਆ ਸਵੇਰੇ ਸਵੇਰੇ, ਤੈਨੂੰ ਪਤਾ ਜਿੱਦਾਂ ਦਾ ਮੂਡ ਹੈਗਾ ਮੇਰਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਉਹ ਸਤਿ ਸ਼੍ਰੀ ਅਕਾਲ।
ਸਰਪ੍ਰਾਈਜ਼ ਤੁਹਾਡੇ ਵਾਸਤੇ ਸਰਪ੍ਰਾਈਜ਼ ਪਹਿਲਾਂ ਦੱਸ ਕੇ ਆਂਦੇ ਨਾ ਤੇ ਹੋਰ ਵੀ ਵਧੀਆ ਹੋਣਾ ਸੀ।
ਲੈ
ਨਾ ਤੂੰ ਮੈਨੂੰ ਭਾਬੀ ਕਿੱਦਾਂ ਬੋਲਤਾ? ਤੂੰ ਤੇ ਮੇਰੀ ਫਰੈਂਡ ਆ ਨਾ।
ਉਹ ਤੇ ਹੁਣ ਭਰਾ ਹੈ ਤੇ ਹੁਣ ਭਾਬੀ ਬੋਲਣਾ।
ਆਹੋ
ਏਦਾਂ ਕਿੱਦਾਂ ਹੋ ਸਕਦਾ ਵਾ? ਫਰੈਂਡ ਤੇ ਫਰੈਂਡ ਹੀ ਆ ਨਾ।
ਫਰੈਂਡ ਤੇ ਹੁਣ ਆਪਣੀ ਜਗ੍ਹਾ ਸੀ ਪਹਿਲਾਂ, ਤੇ ਹੁਣ ਤੇ ਸਾਡੇ ਭਰਾ ਦੀ ਵਾਈਫ ਆ ਤੇ ਫਿਰ ਭਾਬੀ ਬੋਲ।
ਬੈਠੋ ਵੀਰ ਜੀ ਤੁਸੀਂ ਵੀ।
ਲਓ ਭਾਬੀ ਜੀ, ਕੇਕ ਕੱਟੋ।
ਇਹ ਬਾਹਰ ਲਿਆਉਣ ਦੇ ਲਾਇਕ ਹੀ ਹੈ ਨੀ ਗੀ। ਸਭ ਤੋਂ ਵੱਡੀ ਗਲਤੀ ਮੇਰੀ ਆ ਜਿਹੜਾ ਇਹਨੂੰ ਨਾਲ ਲੈ ਕੇ ਆਇਆ ਵਾਂ। ਮੰਮੀ ਕਹਿੰਦੀ ਸੀ ਮੈਂ ਤੇਰੇ ਨਾਲ ਚੱਲਦੀ ਹਾਂ, ਉਹਨੂੰ ਨਾਲ ਲਿਆਉਂਦਾ ਤੇ ਬੈਸਟ ਰਹਿਣਾ ਸੀ।
ਫੜੋ,
ਕੱਟੋ ਕੇਕ।
ਆ ਲਓ ਫੜੋ।
ਆ ਲਿਆ ਵੀ ਜਾ,
ਹਾਂਜੀ।
ਚੱਲ ਫਿਰ ਬਾਹਰ ਚੱਲ ਆ।
ਚਲੋ ਫਿਰ ਦੋਨੇ ਚੱਲਦੇ।
ਤੂੰ ਚੱਲ, ਮੈਂ ਆਉਣਾ ਹੁਣੇ, ਮੈਂ ਪੇਮੈਂਟ ਦੇ ਕੇ ਆਇਆ। ਚੱਲ ਤੂੰ। ਕਿੰਨੇ ਪੈਸੇ ਹੋਏ?
ਕੋਈ ਨਾ ਭਾਜੀ, ਰਹਿਣ ਦਿਓ ਪੈਸੇ।
ਪੈਸੇ ਤੇ ਕੋਈ ਗੱਲ ਨਹੀਂ, ਤੈਨੂੰ ਇੱਕ ਗੱਲ ਕਰਨੀ, ਇੱਧਰ ਆ।
ਕੋਈ ਗੱਲ ਨਹੀਂ। ਹਾਂਜੀ ਭਾਜੀ।
ਤੂੰ ਮੈਨੂੰ ਮੇਰੀ ਗੱਲ ਸੁਣ ਪਹਿਲਾਂ।
ਹਾਂਜੀ।
ਤੂੰ ਹੱਥ ਲਾਇਆ ਤੇ ਲਾਇਆ ਕਿੱਦਾਂ?
ਕੀ ਹੋ ਗਿਆ ਭਾਜੀ? ਕੀ ਹੋ ਗਿਆ ਜੀ?
ਲਾਇਆ ਤੇ ਲਾਇਆ ਕਿੱਦਾਂ ਹੱਥ? ਟੱਚ ਕੀਤਾ ਕਿੱਦਾਂ ਤੂੰ ਉਹਨੂੰ?
ਗੱਲ ਹੋ ਗਈ?
ਤੇਰੀ ਹਿੰਮਤ ਕਿੱਦਾਂ ਪਈ ਟੱਚ ਕਰਦੀ?
ਕੀ ਗੱਲ?
ਇਹ ਹੱਥ ਨਾਲ ਟੱਚ ਕੀਤਾ ਨਾ? ਐਸਾ ਹੱਥ ਨਾਲ, ਐਸਾ ਤਾਂ ਟੱਚ ਕੀਤਾ ਵਾ?
ਗੱਲ ਕੀ ਹੋ ਗਈ ਜੇ?
ਹੋ ਜਾ ਇੱਕ ਮਿੰਟ, ਐਸਾ ਟੱਚ ਕੀਤਾ ਨਾ?
ਉਹ ਕੀ ਕਰਤਾ ਜੇ ਭਾਜੀ?
ਇਹ ਤੈਨੂੰ ਸਜ਼ਾ ਮਿਲੀ ਆ ਹੱਥ ਲਾਉਣ ਦੀ। ਗਾਂਹ ਤੋਂ ਟੱਚ ਤੇ ਨਾ ਕਰੇਗਾ ਨਾ।
ਕੀ ਗਲਤੀ ਹੋ ਗਈ ਭਾਜੀ ਮੇਰੇ ਕੋ?
ਕੀ ਕਰਾਂ? ਗੁਰਮੀਤ
ਹਾਂਜੀ।
ਉਰੇ ਆ।
ਮੈਨੂੰ ਨਾ ਭੁੱਖ ਬੜੀ ਲੱਗੀ ਯਾਰ, ਮੈਨੂੰ ਰੋਟੀ ਲਿਆ ਕੇ ਦੇ।
ਮੈਂ ਕੱਪੜੇ ਚੇਂਜ ਕਰ ਲਾਂ, ਫਿਰ ਲਿਆਉਣੀ ਰੋਟੀ।
ਨਹੀਂ, ਕੱਪੜੇ ਬਾਅਦ ਚੇਂਜ ਕਰੀ, ਮੈਨੂੰ ਪਹਿਲਾਂ ਰੋਟੀ ਲਿਆ ਕੇ ਦੇ।
ਠੀਕ ਆ, ਕੋਈ ਨਹੀਂ, ਮੈਂ ਹੁਣੇ ਲਿਆਉਣੀ।
ਹਾਂ।
ਬਸ ਪੱਕਣ ਵਾਲੀ, ਮੈਂ ਗਰਮ ਗਰਮ ਪਕਾ ਕੇ ਲਿਆਉਣੀ।
ਜਲਦੀ ਮਿੰਟੋ ਮਿੰਟ ਹੀ ਜਾ, ਮੈਨੂੰ ਭੁੱਖ ਬਹੁਤ ਲੱਗੀ ਆ। ਪੱਕੀ ਨਹੀਂ ਹਾਲੇ ਰੋਟੀ?
ਬਸ ਬਣ ਗਈ।
ਐਸਾ ਤਰ੍ਹਾਂ ਟੱਚ ਹੋਇਆ ਨਾ ਤੇਰਾ ਹੱਥ।
ਕਿਹਦਾ?
ਮੁੰਡੇ ਦਾ ਐਸੇ ਹੱਥ ਨਾਲ ਟੱਚ ਹੋਇਆ ਸੀ ਨਾ, ਉਹਦਾ ਲੱਗਾ ਸੀ ਨਾ ਹੱਥ ਦਾ, ਇੱਥੋਂ ਲੱਗਾ ਸੀ ਨਾ, ਹੈ ਨਾ, ਇੱਥੋਂ ਲੱਗਾ ਸੀ ਨਾ।